ਲੈਂਦੇ ਨੇ ਉਹਨਾਂ ਸ਼ਹੀਦਾਂ ਦੇ ਨਾਂ 'ਤੇ ਜਿਨ੍ਹਾਂ ਨੇ ਆਪ ਨੇ ਆਪਣੇ ਆਪ ਨੂੰ ਮਿਟਾਤਾ ਦੇਸ਼ ਦੇ ਖਾਤਰ ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭਗਵੰਤ ਮਾਨ ਨੂੰ ਤੇ ਪੰਜਾਬ ਦੇ ਆਮ ਆਦਮੀ ਨੂੰ ਕਿ ਜਿਹੜਾ ਤੁਹਾਡਾ ਮੁਖੀ ਅੰਨਾ ਹਜ਼ਾਰੇ ਦੇ ਮੋਢੇ ਤੇ ਚੜ ਕੇ ਜਿਹੜਾ ਕਹਿੰਦਾ ਸੀ ਭ੍ਰਿਸ਼ਟਾਚਾਰ ਮਿਟਾਵਾਂਗਾ ਕਦੇ ਸਿਆਸਤ ਵਿੱਚ ਨਹੀਂ ਆਵਾਂਗਾ ਆਪਦੇ ਬੱਚਿਆਂ ਦੀ ਸੌਂ ਖਾਂਦਾ ਸੀ ਤੇ ਫਿਰ ਸਿਆਸਤ ਵਿੱਚ ਵੀ ਆਇਆ ਬੱਚਿਆਂ ਦੀ ਵੀ ਝੂਠੀ ਸੌਂ ਖਾਦੇ ਨਾ ਬੇਸ਼ਰਮ ਬੰਦਾ ਕਿ ਕਹਿੰਦਾ ਮੈਂ ਕੁਰਸੀ ਅਜੇ ਵੀ ਨਹੀਂ ਛੱਡਾਂਗਾ ਭਾਵੇਂ ਦੇਸ਼ ਕਿ ਤੁਹਾਡੇ ਜਾਣ ਵੀ ਦੇਰ ਸੀ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਇਹ ਬੀਜੇਪੀ ਦਾ ਪੂਰਾ ਏਜੰਟ ਬਣ ਗਿਆ ਕਿਉਂ ਕੋਈ ਨਾ ਕਿੰਨੀ ਵਾਲ ਨੂੰ ਕੱਲੋ ਮੁੱਖ ਮੰਤਰੀ ਜੀ ਬਾਹਰ ਆਏ ਹਨ ਕਿੰਨੇ ਦੇਖੋ ਬੀਜੇਪੀ ਕਰੀਏ ਜਿਆਦਾ ਖੁਸ਼ੀ ਨਾ ਮਾਈ ਜੀ 2 ਤਰੀਕ ਨੂੰ ਦੁਬਾਰਾ ਜੀਲ ਜਾਣਾ ਤੇ ਆਮ ਖੁਸ਼ੀ ਦਾ ਟਿਕਾਣਾ ਦੇਖੋ ਇਹ ਭ੍ਰਿਸ਼ਟ ਬੰਦੇ ਜਿਹੜੇ ਆਪੇ ਆਪ ਨੂੰ ਕੱਟਰ ਇਮਾਨਦਾਰ ਕਹਿੰਦੇ ਸੀ ਤੇ ਵੋਟਾ ਲੈਂਦੇ ਨੇ ਉਹਨਾਂ ਸ਼ਹੀਦਾਂ ਦੇ ਨਾਂ 'ਤੇ ਜਿਨ੍ਹਾਂ ਨੇ ਆਪ ਨੇ ਆਪਣੇ ਆਪ ਨੂੰ ਮਿਟਾਤਾ ਦੇਸ਼ ਦੇ ਖਾਤਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭਗਵੰਤ ਮਾਨ ਨੂੰ ਤੇ ਪੰਜਾਬ ਦੇ ਆਮ ਆਦਮੀ ਨੂੰ ਕਿ ਜਿਹੜਾ ਤੁਹਾਡਾ ਮੁਖੀ ਅੰਨਾ ਹਜ਼ਾਰੇ ਦੇ ਮੋਢੇ ਤੇ ਚੜਕੇ ਜਿਹੜਾ ਕਹਿੰਦਾ ਸੀ ਭ੍ਰਿਸ਼ਟਾਚਾਰ ਮਿਟਾਵਾਂਗਾ ਕਦੇ ਸਿਆਸਤ ਵਿੱਚ ਨਹੀਂ ਆਵਾਂਗਾ ਆਪਣੇ ਬੱਚਿਆਂ ਦੀ ਸੌਂ ਖਾਂਦਾ ਸੀ ਤੇ ਫਿਰ ਸਿਆਸਤ ਵਿੱਚ ਵੀ ਆਇਆ ਬੱਚਿਆਂ ਦੀ ਵੀ ਝੂਠੀ ਸੌਂ ਖਾਦੇ ਤੇ ਫਿਰ ਕਿਹਾ ਕਿ ਮੈਂ ਤਾਂ ਸਿਆਸਤ 'ਚ ਆ ਰਿਹਾ ਹੈਗਾ ਭ੍ਰਿਸ਼ਟ ਕਾਂਗਰਸ ਨੂੰ ਜੇਲ੍ਹ ਵਿੱਚ ਪੱਕਣ ਵਾਸਤੇ ਤੇ ਫਿਰ ਉਹ ਭ੍ਰਸ਼ਟ ਕਾਂਗਰਸ ਨੇ ਨਾਲ ਸਰਕਾਰ ਵੀ ਬਣਾਈ ਤੇ ਹੁਣ ਦੇਸ਼ ਭਰ ਚ ਉਸ ਭ੍ਰਸ਼ਟ ਕਾਂਗਰਸ ਦੇ ਨਾਲ ਹੀ ਕਾਠ ਜੋੜ ਕਰ ਲਿਆ ਹੈ ਤੇ ਇੱਕ ਕੱਟਰ ਬੇਈਮਾਨ ਪਾਰਟੀ ਜਿਹਨੇ ਝੂਠ ਤੋਂ ਇਲਾਵਾ ਹੋਰ ਕੁਝ ਕਿਹਾ ਨਹੀਂ ਇਹਨਾਂ ਦੀ ਬੇਈਮਾਨੀ ਤੇ ਭ੍ਰਿਸ਼ਟਾਚਾਰ ਦਾ ਸਬੂਤ ਕਿ ਜਿਹੜੇ ਕਹਿੰਦੇ ਸੀ ਸਾਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਂਦੇ ਨੇ ਤੁਸੀਂ ਸੋਚੋ ਇਹਨਾਂ ਦਾ ਸਕੂਲ ਦਾ ਸਿੱਖਿਆ ਮੰਤਰੀ ਇਹਨਾਂ ਦਾ ਹਸਪਤਾਲ ਦਾ ਸਿਹਤ ਮੰਤਰੀ ਸਮੇਤ ਮੁੱਖ ਮੰਤਰੀ ਭ੍ਰਿਸ਼ਟਾਚਾਰ ਚ ਜੇਲ੍ਹ ਚ ਬੰਦ ਰਹੇ ਤੇ ਇੰਨਾ ਬੇਸ਼ਰਮ ਬੰਦਾ ਕੀ ਕਹਿੰਦਾ ਮੈਂ ਕੁਰਸੀ ਅਜੇ ਵੀ ਨਹੀਂ ਛੱਡਾਂਗਾ ਭਾਵੇਂ ਜੇਲ੍ਹ 'ਚ ਮੈਂ ਬੰਦਰਾਂਵਾਂ ਹੁਣ ਇਹਨੂੰ ਵੋਟਾਂ ਕਰਕੇ ਅਦਾਲਤ ਨੇ ਚੰਦ ਦਿਨਾਂ ਦੀ ਰਾਤ ਦਿੱਤੀ ਹੈ ਤੇ ਇਹ ਬੇਈਮਾਨ ਬੇਸ਼ਰਮ ਬੰਦੇ ਉਹਦੀ ਖੁਸ਼ੀ ਮਨਾ ਰਹੇ ਨੇ ਨਾ ਕਿ ਇਹਦਾ ਕਿ ਸ਼ਰਮ ਕਰੇ ਕਿ ਭ੍ਰਿਸ਼ਟਾਚਾਰ 'ਚ ਤੂੰ ਅੰਦਰ ਗਿਆ ਹੈ ਤੂੰ ਕੁਰਸੀ ਆਪਦੀ ਛੱਡਦਾ ਨਹੀਂ ਹੈਗਾ ਇਹਦੀ ਸ਼ਰਮ ਦੇਣ ਤੋਂ ਬਿਨਾਂ ਖੁਸ਼ੀ ਮਨਾ ਰਹੇ ਨੇ ਤੇ ਮੈਂ ਆ ਵੀ ਕਹਿ ਦਾਂ ਕਿ ਆ ਆਖੇੜੀਵਾਲ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਜਾਨ ਦੀ ਦੇਰ ਸੀ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਇਹ ਬੀਜੇਪੀ ਦਾ ਪੂਰਾ ਏਜੰਟ ਬਣ ਗਿਆ ਕਿਉਂਕਿ ਇਹਨੂੰ ਵੀ ਪਤਾ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਸ਼ਰਾਬ ਦਾ ਘੁਟਾਲਾ ਦਿੱਲੀ ਵਿੱਚ ਹੋਇਆ ਹੈ ਉਹੀ ਘੁਟਾਲਾ ਭਗਵੰਤ ਮਾਨ ਨੇ ਪੰਜਾਬ 'ਚ ਕੀਤਾ ਹੈ ਤੇ ਕੇਜਰੀਵਾਲ ਨੂੰ ਅੰਦਰ ਧੱਕਦਾ ਅਗਲਾ ਨੰਬਰ ਕਿ ਭਗਵੰਤ ਮਾਨ ਦਾ ਲੱਗ ਜਾਏ ਇਹ ਇਸ ਕੋ ਪਹਿਲੇ ਹੀ ਘੁਟਨੇ ਟੇਕ ਕੇ ਆਹੀ ਕਾਰਨ ਹੈ ਕਿ ਅੱਜ ਤਾਈਂ ਕੇਂਦਰ ਨੇ ਭਗਵੰਤ ਮਾਨ ਨੂੰ ਹੱਥ ਨਹੀਂ ਲਾਇਆ ਜਦ ਉਹੀ ਪਾਲਿਸੀ ਕੇਜਰੀਵਾਲ ਨੇ ਕਿਸੇ ਕੇਜਰੀਵਾਲ ਨੂੰ ਅੰਦਰ ਧੱਕਤਾ ਤੇ ਪੰਜਾਬ ਦੇ ਲੋਕੀ ਜਾਗਜਾਨ ਅੱਜ ਪੰਜਾਬ ਖਤਰੇ ਵਿੱਚ ਹੈ ਪਹਿਲੇ ਕੇਜਰੀਵਾਲ ਦੀ ਸਿਆਸਤ ਚਮਕਾਉਣ ਵਾਸਤੇ 1 ਲੱਖ ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਚੜਤਾ ਆਪਣੀ ਕੁਰਸੀ ਦੇ ਖਾਤੇ ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਕਰਜ਼ਾ ਲੈਣਾ ਪੈਂਦਾ ਹੈ ਸਾਰੀ ਸਹੂਲਤਾਂ ਲੋਕਾਂ ਦੀ ਬੰਦ ਕਰਤੀਆਂ ਨੇ ਵਿਕਾਸ ਦੀ ਇੱਕ ਇੱਟ ਪੰਜਾਬ 'ਚ ਕਿਤੇ ਨਹੀਂ ਲੱਗੀ ਗੈਂਗਸਟਰ ਲੁੱਟਾ ਖਵਾ ਤੇ ਫਿਰੋਤੀਆਂ ਦਾ ਰਾਜ ਹੈ ਨਸ਼ੇ ਵੇਚ ਕੇ ਭਗਵਾਨ ਤੁਮਾਨ ਦੇ ਬੰਦੇ ਤੇ ਉਹਨਾਂ ਦੀ ਪ੍ਰਸ਼ਾਸਨ ਮੋਟੇ ਨੋਟ ਕੁਮਾਰੀ ਆ ਪੰਜਾਬ ਦੀ ਜਵਾਨੀ ਖਤਮ ਕਰਕੇ ਤੇ ਝੂਠਾ ਪ੍ਰਚਾਰ ਕਰਕੇ 40000 ਨੌਕਰੀਆਂ ਨੌਕਰੀਆਂ ਤਾਂ ਦੱਸਦਾ ਨਹੀਂ ਵੀ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਐ ਪਿੰਡ 'ਚ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਜਦ ਇਹ ਨੌਕਰੀਆਂ ਦੀ ਗੱਲ ਤੁਹਾਡੇ ਕੋਲ ਜਾਣ ਕੇ ਵੋਟਾਂ ਵਾਸਤੇ ਪਹਿਲੇ ਪੁੱਛੋ ਸਾਡੇ ਪਿੰਡ 'ਚ ਕਿਹੜੀ ਨੌਕਰੀ ਮਿਲੀ ਉਹਦੀ ਗੱਲ ਕਰ ਇੱਥੇ ਉੱਥੇ ਦੀ ਗੱਲਾਂ ਕੋਈ ਹਰਿਆਣਾ ਨੂੰ ਕੋਈ ਰਾਜਸਥਾਨ ਨੂੰ ਇਹਨਾਂ ਤੋਂ ਪੁੱਛੋ ਬੀਬੀਆਂ ਦੇ 1000 ਰੁਪਏ ਕਿੱਥੇ ਨੇ ਇਹਨਾਂ ਕਰਜ਼ਾ ਚੜਦਾ ਬੀਬੀਆਂ ਦੇ 26-24000 ਖੜੇ ਨੇ ਉਹ ਬਕਾਇਆ ਨਹੀਂ ਦ ਵਿਕਾਸ ਦੇ ਅਤਵਲ ਸੰਗਤ ਮੰਡੀ 'ਚ ਖੜਿਆ ਸੀ ਵਰ ਤੋਂ ਇੰਨੇ ਹੀ ਤੁਖੀ ਨੇ ਲੋਕੀ ਕਿ ਘਰੇ ਰਹਿਣਾ ਔਖਾ ਹੋ ਰਿਹਾ ਹੈ ਲੇਕਿਨ ਦਵਾਨੀ ਸੀਵਰ ਦਾ ਕੰਮ ਕੀ ਕਰਨ 'ਚ ਦਵਾਨੀ ਨਹੀਂ ਲਾਈ ਵੱਡੇ ਇਸ਼ਤਿਹਾਰ ਭ੍ਰਿਸ਼ਟਾਚਾਰ ਖਤਮ ਤਸੋ ਫੇਰ ਬਟਿੰਡਾ ਰੂਰਲ ਦਾ ਭ੍ਰਿਸ਼ਟਾਚਾਰ ਜਿਹੜੇ ਤੁਹਾਡੇ ਨੁਮਾਇੰਦੇ ਨੇ ਉਹਨਾਂ ਦੇ ਖਰਾਬ ਭ੍ਰਿਸ਼ਟਾਚਾਰ ਅੱਜ ਤੁਹਾਡੇ ਸਟਾਰ ਕੈਂਪੇਨਰ ਬਣੇ ਹੋਏ ਨੇ ਬ੍ਰਿਸ਼ਟ ਬੰਦੇ ਜਿਹੜੇ ਜੇਲ੍ਹ ਕੱਟ ਕੇ ਆਏ ਨੇ ਜਿਨ੍ਹਾਂ ਨੂੰ ਇਹਨਾਂ ਨੇ ਭ੍ਰਿਸ਼ਟਾਚਾਰ 'ਚ ਤੋਂਵੇਂ ਮਾਨਸੇ ਦਾ ਐਮਐਲਏ ਪਾਂਦੇ ਬਟਿੰਡਾ ਰੂਰਲ ਦਾ ਅੱਜ ਉਹਨਾਂ ਨੂੰ ਸਟਾਰ ਕੈਂਪੇਨਰ ਬਣਾਤਾ ਜਿਹੜੇ ਕਹ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦਵਾਂਗੇ ਤਾਂ ਮੰਤਰੀ ਤੇ ਐਮਐਲਏ ਤੋਂ ਥੱਲੇ ਇਹਨਾਂ ਨੂੰ ਆਮ ਬੰਦਾ ਹੀ ਨਹੀਂ ਕੋਈ ਦਿਖਦਾ ਸੋ ਹਰ ਪੱਖੋਂ ਕੱਲਾ ਝੂਠੀ ਰਾਜਨੀਤੀ ਪੰਜੇ ਨੇ ਕੀਤੀ ਝੂਠੀ ਰਾਜਨੀਤੀ ਆਮ ਆਦਮੀ ਪਾਰਟੀ ਜਿਸ ਕੇਜਰੀਵਾਲ ਦੀ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਕਾਂਗਰਸ ਨੇ ਲਾਈ ਸੀ ਅਜੋ ਸਕੇਜਰੀਵਾਲ ਦੇ ਹੱਕ ਤੇ ਧਰਨੇ ਮਾਰਦੇ ਤੇ ਗੱਠ ਜੋੜਦੇ ਸੋ ਇਹ ਦੋਨੋਂ ਪਾਰਟੀਆਂ ਝੂਠ ਪ੍ਰੇਬ ਆ ਨਾਰੇ ਲੱਪੇ ਬਸ ਆਹੀ ਇਹਨਾਂ ਦੇ ਭੱਲੇ ਲੋਕਾਂ ਨੂੰ ਬੇਨਤੀ ਕਰਦੀਆਂ ਦਿੱਲੀ ਵਾਲਿਆਂ ਨੂੰ ਇਹਨਾਂ ਨੂੰ ਤੁਸੀਂ ਜਿਵੇਂ ਇਹਨਾਂ ਨੇ ਸਾਡੇ ਕਿਸਾਨਾਂ ਦੇ ਬਾਰਡਰ ਸੀਲ ਕੀਤੇ ਅਜੇ ਦਿੱਲੀ ਦੀ ਕਤਪੁਤਲੀਆ ਨੂੰ ਦਿੱਲੀ ਤਾਈਂ ਸੀਮਤ ਰੱਖ ਦੋ ਦਿੱਲੀ ਦੀ ਗੁਲਾਮੀ ਪੰਜਾਬ ਨੂੰ ਨਹੀਂ ਚਾਹੀਦੀ ਪੰਜਾਬ ਦੀ ਜਿੱਥੋਏ ਤੇਰਾ ਦੀ ਤੇਰਾ ਸੀ